ਵਾਰੀ ਆ ਗਈ ਹੋ,
ਤੇਰੇ ਨਾਲ ਸੀ, ਨਾਲ ਸੀ, ਨਾਲ ਸੀ, ਗੱਜ ਕੇ।
ਵੱਖਰਾ ਓ ਜੋਸ਼ ਦੇ ਓ ਬੋਲੇ ਵਾਰੀ ਆ ਗਈ
ਅਕਾਲੀ ਸ਼ੇਰ ਦੀ।
ਵਾਰੀ ਆ
ਗਈ ਅਕਾਲੀ ਸ਼ੇਰ ਦੀ।
ਓ
ਗੁਲੀਕਾਰ ਦਾ ਰੂਪ ਕਿਰਪਾਨ, ਬੱਦਲਾਂ ਤੋਂ ਬਿਜਲੀ ਚਮਕੇ।
ਓ ਜਿਵੇਂ ਜਿਵੇਂ
ਬੱਦਲਾਂ ਤੋਂ ਬਿਜਲੀ ਚਮਕੇ, ਥੱਲੇ ਧਰਤੀ ਨੂੰ ਚੁੰਮਦੀ ਆਣ।
ਸ਼ੇਰ ਵਾਂਗ
ਉਹ ਪੰਬ ਕੇ ਆਖਦਾ।
ਸ਼ੇਰ ਵਾਂਗ
ਉਹ ਪੰਬ ਕੇ ਆਖਦਾ, ਸਰਦਾਰ ਮੁਜ਼ੱਫਰ ਖਾਨ, ਫੇਰ ਪ੍ਰਗਟ ਹੋਈ ਚੰਡਕਾ।
ਫੇਰ
ਪ੍ਰਗਟ ਹੋਈ ਚੰਡਕਾ, ਕਸਮ ਦੇ ਪ੍ਰਾਣ।
ਪਤਾ ਮੰਗੀ ਸਿੱਧਾ ਜਾਏਗਾ
ਹੋ
ਮੇਰੀ ਦਾਤ ਵੇ, ਸਿੱਧਾ ਜਾਏਗਾ ਜੰਨਤ ਨੂੰ
ਗਾਜ਼ੀਆ, ਓ ਮੇਰੀ ਤੇਗ ਹੋਇਆ ਕੁਰਬਾਨ।
ਸਿੱਧਾ ਜਾਏਗਾ ਜੰਨਤ ਨੂੰ ਸਿੱਧਾ
ਗਾਜ਼ੀਆ, ਜਾਏਗਾ ਜੰਨਤ ਨੂੰ ਗਾਜ਼ੀਆ, ਓ ਮੇਰੀ ਤੇਗ ਹੋਇਆ ਕੁਰਬਾਨ।
ਯਾਦ ਕਰ ਲੈ ਅਖੀਰੀ ਵਾਰ ਨਬੀ ਨੂੰ, ਓ ਯਾਦ ਕਰ ਲੈ ਅਖੀਰੀ ਵਾਰ
ਨਬੀ ਨੂੰ, ਓ ਅਲੀ ਆ ਕੇ ਉਠਾ ਲਈ ਕਿਰਪਾਨ। ਧੜ ਰਹਿ ਗਿਆ ਹੱਥੇ ਨਾਲ ਟੰਗਿਆ, ਧੜ ਰਹਿ ਗਿਆ ਹੱਥੇ ਨਾਲ ਟੰਗਿਆ, ਓ ਸਿਰ ਧਰਤੀ ਤੇ ਡਿੱਗਿਆ ਆਣ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਤੇਰੀਆਂ, ਹਾਂ ਜੀ
ਵਾਰਾਂ ਦੁਨੀਆ
ਇੱਕੋ ਹੀ ਵਾਰ ਸਿੰਘ ਸਾਹਿਬ ਬਾਬਾ ਫੂਲਾ ਸਿੰਘ ਅਕਾਲੀ ਨੇ ਕੀਤਾ ਏ। ਮੁਜ਼ੱਫਰ ਖਾਨ ਦਾ ਸਿਰ ਵੱਢ ਕੇ ਸੁੱਟਦਾ ਏ। ਮੁਲਤਾਨ ਦੇ ਕਿਲੇ ਦੀ ਜਿੱਤ ਹੋਈ ਏ। ਇਸ ਜਿੱਤ ਦੀ ਖੁਸ਼ੀ ਵਿੱਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਵਾਅਦਾ ਕੀਤਾ ਸੀ, ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਧਰਤੀ ਤੇ ਸੋਨੇ ਦੀ ਸੇਵਾ ਕਰਾਈ ਗਈ। ਸੋ ਪੂਰਿਆਂ ਦਾ ਇਤਿਹਾਸ ਕਦੇ ਵੀ ਮੇਰੇ ਵਰਗੇ ਅਧੂਰੇ ਪੂਰਾ ਨਹੀਂ ਕਰ ਸਕਦੇ। ਬੇਅੰਤ ਭੁੱਲਾਂ ਮੇਰੀਆਂ ਜਾਣ ਕੇ ਮਾਫ ਕਰ ਦੇਣੀਆਂ। ਚੰਗੀ ਗੱਲ ਗੁਰੂ ਕੀ ਸਮਝ ਕੇ ਹਿਰਦੇ ਵਿੱਚ ਵਸਾ ਲੈਣੀ। ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਕੇਸਾਂ ਦਾ ਸਤਿਕਾਰ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਪਿਆਰ ਕਰੋ। ਦਾਸ ਦਾ ਸਾਥ ਦੇ ਰਹੇ ਸਨ ਇੰਟਰਨੈਸ਼ਨਲ ਸਰੰਗੀ ਮਾਸਟਰ ਗਿਆਨੀ ਚਰਨਜੀਤ ਸਿੰਘ ਜੀ ਸੋਹਲ, ਉਹਨਾਂ ਦੇ ਸੁਪੁੱਤਰ ਢਾਡੀ ਅਮਨਪ੍ਰੀਤ ਸਿੰਘ ਜੀ ਸੋਹਲ, ਢਾਡੀ ਜਸਵਿੰਦਰ ਸਿੰਘ ਧਾਰੀਵਾਲ ਕਲਾਂ, ਦਾਸ ਤੁਹਾਡੇ ਚਰਨਾਂ ਦੀ ਧੂੜ ਸ਼ਮਸ਼ੇਰ ਸਿੰਘ ਖੁੰਡਾ। ਕਦੋਂ ਵੀ ਯਾਦ ਕਰਨਾ ਹੋਵੇ, ਸਾਡੇ ਕੋਲੋਂ ਐਡਰੈਸ ਲੈ ਸਕਦੇ ਜੇ। ਕੋਟਾਨ ਕੋਟਾਨ ਧੰਨਵਾਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਆਪ ਸਭ ਸੰਗਤਾਂ ਦਾ ਧੰਨਵਾਦ ਹੈ। ਔਰ ਭਾਈ ਤਰਸੇਮ ਸਿੰਘ ਜੀ ਜਿਹੜੇ ਵੱਡਾ ਉਪਰਾਲਾ ਕਰਦੇ ਨੇ, ਕਿਉਂਕਿ ਭਾਈ ਗੁਰਦਾਸ ਜੀ ਕਹਿੰਦੇ, ਜੇ ਇੱਕ ਵੀ ਸਿੱਖ ਨੂੰ ਜਿਹੜਾ ਹੈ ਗੁਰੂ ਕੇ ਸ਼ਬਦ ਦੇ ਨਾਲ ਜੋੜ ਦਿੱਤਾ ਜਾਵੇ ਨਾ, ਤੇ ਜਿਵੇਂ ਸੱਤ ਮੰਦਰ ਕੋਈ ਸੋਨੇ ਦੇ ਬਣਾ ਕੇ ਦਾਨ ਕਰੇ, ਇੰਨਾ ਫਲ ਮਿਲਦਾ ਏ। ਭਾਵੇਂ ਉਹ ਆਪਣੇ ਪਿਤਾ ਜੀ ਨੂੰ ਯਾਦ ਕਰਦੇ ਨੇ ਹਰ ਸਾਲ, ਮੈਂ ਪਹਿਲਾਂ ਵੀ ਬੇਨਤੀ ਕੀਤੀ ਏ, ਅੱਜ ਬੜੇ ਬੜੇ ਅਮੀਰ ਲੋਕ ਨੇ, ਪਰ ਕਿਤੇ ਸਾਲ ਬਾਅਦ ਬਜ਼ੁਰਗਾਂ ਦਾ ਚੇਤਾ ਭੁੱਲ ਜਾਂਦਾ ਏ, ਨਹੀਂ ਮਨਾਈਆਂ ਜਾਂਦੀਆਂ ਯਾਦਾਂ।
ਪਰ ਭਾਈ ਤਰਸੇਮ ਸਿੰਘ ਉਹਨਾਂ ਦੇ ਸਮੂਹ ਪਰਿਵਾਰ ਦਾ ਇਹ ਵੱਡਾ ਉਪਰਾਲਾ ਹੈ। ਹਰ ਸਾਲ ਚਾਰ ਜਥੇ ਜਿਹੜੇ ਨੇ ਤੁਹਾਡੀ ਸੇਵਾ ਵਿੱਚ ਬੁਲਾਉਂਦੇ ਨੇ। ਐਤਕੀਂ ਵੀ ਚਾਰ ਜਥੇ ਆ ਰਹੇ ਨੇ। ਇੱਕ ਜਥਾ ਸਾਡੇ ਤੋਂ ਪਹਿਲਾਂ ਹਾਜ਼ਰੀ ਭਰ ਗਿਆ ਹੈ, ਇੱਕ ਸਾਡਾ ਇੱਕ ਪਹੁੰਚ ਗਿਆ, ਇੱਕ ਜਥਾ ਅਜੇ ਇਹਨਾਂ ਤੋਂ ਬਾਅਦ ਆਉਣਾ ਹੈ। ਸੋ ਭਾਈ ਤਰਸੇਮ ਸਿੰਘ ਜੀ, ਉਹਨਾਂ ਦੇ ਵੱਡੇ ਭਾਈ ਸਾਹਿਬ ਜੀ ਬੈਠੇ ਨੇ, ਉਹਨਾਂ ਦਾ ਧੰਨਵਾਦ, ਸਾਰੇ ਨਗਰ ਨਿਵਾਸੀ ਸਾਧ ਸੰਗਤ ਦਾ ਧੰਨਵਾਦ ਹੈ, ਕੋਟਾਨ ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਆਓ, ਦਾਸਾਂ ਨੂੰ ਦਿਓ ਇਜਾਜ਼ਤ। ਅਗਲਾ ਪ੍ਰੋਗਰਾਮ ਜਿਹੜਾ ਹੈ ਪ੍ਰਬੰਧਕਾਂ ਦੇ ਕੋਲੋਂ ਸਰਵਣ ਕਰੋ। ਆਪ ਜੀ ਦੇ ਨਗਰ ਦਾ ਹੀ ਕੀਰਤਨੀ ਜਥਾ ਬਹੁਤ ਚੜ੍ਹਦੀ ਕਲਾ ਪਹੁੰਚ ਚੁੱਕਾ ਹੈ। ਔਰ ਵੀਰ ਜੀ ਗੋਦਰਪੁਰ ਤੋਂ ਸਾਊਂਡ ਵਾਲੇ ਵੀਰ ਜੀ, ਜਿਨ੍ਹਾਂ ਦਾ ਸਾਊਂਡ ਬੜਾ ਵਧੀਆ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਰਿਕਾਰਡ ਵੀ ਕਰ ਰਹੇ ਨੇ, ਤੁਹਾਡੇ ਨਗਰ ਦੀ ਯਾਦ ਸਦਾ ਉਹਨਾਂ ਨੇ ਨੈਟ ਤੇ ਚਾੜ੍ਹ ਦੇਣੀ ਹੈ। ਸੋ ਉਹਨਾਂ ਦਾ ਵੀ ਧੰਨਵਾਦ। ਬੁਲਾਓ ਫਤਿਹ, ਗੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।